ਹਰਿਆਣਾ ਸਰਕਾਰ ਪੰਜਾਬ 'ਚ ਆ ਕੇ ਡਰੋਨ ਨਾਲ ਹਮਲੇ ਕਰਦੀ ਹੈ, ਨਾਕਾ ਇੱਧਰ ਲੱਗਦਾ ਹੈ, ਪੰਜਾਬ ਸਰਕਾਰ ਮੂਕ ਦਰਸ਼ਕ ਹੈ।
ਉਹ ਇਹ ਸਿਰਫ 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 ਰਾਜਨੀਤਿਕ ਗੱਲ ਹੈ।
ਤਸੱਲੀ ਨਹੀਂ ਹੋਈ ਸਾਨੂੰ।
ਤਸੱਲੀ ਇਸ ਕਰਕੇ ਨਹੀਂ ਹੋਈ, 823 ਤੋਂ ਜ਼ਿਆਦਾ ਮੁਹੱਲਾ ਕਲੀਨਿਕ, 80 ਤਰ੍ਹਾਂ ਦੀਆਂ ਦਵਾਈਆਂ, 40 ਤਰ੍ਹਾਂ ਦੇ ਟੈਸਟ, 1 ਕਰੋੜ ਤੋਂ ਜ਼ਿਆਦਾ ਲੋਕ ਲਾਭ ਉਠਾ ਚੁੱਕੇ ਹੈ, 600 ਯੂਨਿਟ ਮਾਫ। ਉਹ ਇਹਨੇ ਤਸੱਲੀ ਹੋਣੀ ਕਦੋਂ ਹੈ? ਚੱਜ ਦਾ ਕੰਮ ਕੀਤਾ ਹੁੰਦਾ ਤਸੱਲੀ ਹੁੰਦੀ। ਮੇਰੀ ਗੱਲ ਸੁਣ, ਲੋਕ ਦੱਸਦੇ ਆ ਸਰਕਾਰ ਤੁਹਾਡੇ ਦੁਆਰ। ਜੋ ਸਾਡਾ ਜਵਾਨ ਸ਼ਹੀਦ ਹੋ ਜਾਂਦਾ ਪੁਲਿਸ ਦਾ ਜਾਂ ਪੈਰਾਮਿਲਟਰੀ ਫੋਰਸਸ ਜਾਂ ਆਰਮੀ ਦਾ, 1 ਕਰੋੜ ਰੁਪਏ ਉਹਨਾਂ ਦੇ ਪਰਿਵਾਰਾਂ ਨੂੰ ਇਹ ਕੀ ਦਿੰਦੇ ਸੀ? ਸਿਲਾਈ ਮਸ਼ੀਨਾਂ। ਯਾਰ, ਸੋਚਣਾ ਚਾਹੀਦਾ ਇਹਨਾਂ ਨੂੰ ਕੁਝ। ਅੱਜ ਇਹ ਇੰਨੇ ਜ਼ਿਆਦਾ ਡਿਮੋਰਲਾਈਜ਼ ਨੇ, ਕੋਈ ਗੱਲ ਕਰਨ ਨੂੰ ਹੈ ਨਹੀਂ। ਮੈਂ ਤਾਂ ਇਹ ਕਹਿੰਦਾ ਇਹਨਾਂ ਦੀ ਤਸੱਲੀ ਇਸ ਕਰਕੇ ਨਹੀਂ ਹੋਈ ਵੀ ਇਹ ਉਸ ਦਿਨ ਸ਼ਰਧਾਂਜਲੀ ਦੇਣ ਨੂੰ ਨਹੀਂ ਖੜੇ ਸੀ। ਜਿਸ ਬੰਦੇ ਨੇ ਸ਼ਰਧਾਂਜਲੀ ਦੇਣੀ ਹੁੰਦੀ ਹੈ, ਉਹ ਕਦੀ ਹੂਟਿੰਗ ਨਹੀਂ ਕਰਦਾ। ਮੁੱਖ ਮੰਤਰੀ ਜੀ ਨੇ ਉਸ ਪਰਿਵਾਰ ਨੂੰ, ਉਸ ਨੌਜਵਾਨ ਸਾਥੀ ਦੇ 1 ਕਰੋੜ ਰੁਪਈਆ, ਉਹਦੇ ਪਰਿਵਾਰ ਨੂੰ ਨੌਕਰੀ। ਸਵਾਲ ਹੈ ਵੀ ਜਿਹੜਾ ਅਨਫੋਰਚੂਨੇਟ ਵਾਕਿਆ ਹੁੰਦਾ, ਉਸ ਪਰਿਵਾਰ ਨੂੰ ਆਪਾਂ ਮਦਦ ਕਿੱਦਾਂ ਕਰਨੀ ਹੈ? ਇਹ ਜਿਹੜੀਆਂ ਗੱਲਾਂ, ਇਹ ਰਾਜਨੀਤਿਕ ਗੱਲਾਂ ਦੀ।
ਵਿਧਾਇਕ ਨਾ ਪੰਡ ਕਰਜ਼ੇ ਦੀ ਚੁੱਕ ਲਿਆ ਸਿਰ ਤੇ ਸਿੰਬੋਲਿਕ, ਕਹਿੰਦੇ ਇਹ ਕਰਜ਼ਾ ਚੁੱਕਣ ਤੇ ਹੀ ਲੱਗੇ ਹੋਏ ਆ, 70,000 ਕਰੋੜ ਦਾ ਕਰਜ਼ਾ ਤਾਂ ਦੋਨਾਂ ਸਾਲਾਂ 'ਚ ਚੁੱਕ ਲਿਆ।
ਇਹਨਾਂ ਨੇ 3.5 ਲੱਖ ਕਰੋੜ ਦੇ ਕਰਜ਼ੇ ਚੱਕ ਕੇ ਇਹਨਾਂ ਨੇ ਕਦੀ ਆਪਣੀ ਗੱਲ ਤਾਂ ਸੁਣਾਈ ਨਹੀਂ ਕਿਸੇ ਨੂੰ। ਦੱਸੋ ਇਹਨਾਂ ਨੇ ਕਿੰਨੇ ਮੈਡੀਕਲ ਕਾਲਜ ਦਿੱਤੇ ਆ? ਮੈਂ ਤਾਂ ਆਪਣੇ ਹੁਸ਼ਿਆਰਪੁਰ ਦੀ ਗੱਲ ਕਰਾਂ, ਕਪੂਰਥਲੇ ਦੀ ਗੱਲ ਕਰਾਂ, 450 ਕਰੋੜ ਰੁਪਏ ਮੈਡੀਕਲ ਕਾਲਜ 'ਤੇ ਭੇਜਿਆ ਗਿਆ।
ਕਹਿੰਦੇ ਚਾਰ ਬਣੇ ਕਿਉਂ ਨਹੀਂ ਤੁਸੀਂ ਚਾਰਾਂ ਦਾ
ਵਨ ਵਨ ਚਾਲੂ ਹੈ, ਉਹਦਾ ਟੈਂਡਰ ਲੱਗਣੇ ਆ, ਕੋਈ ਬਿਲਡਿੰਗ ਆ, ਉਹਦੇ ਨੋਰਮਸ ਹੈਗੇ, ਉਹਨੂੰ ਪੂਰੇ ਕਰਾਂਗੇ।
ਬੀਬੀਆਂ ਨੂੰ ਬੜੀਆਂ ਉਮੀਦਾਂ, ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਕਦੋਂ ਆਉਣਾ, ਤੁਸੀਂ ਇਸ ਵਾਰੀ ਵੀ ਨਹੀਂ ਜ਼ਿਕਰ ਕੀਤਾ।
ਉਹ ਜ਼ਰੂਰ ਦਵਾਂਗੇ, ਆਉਣ ਵਾਲੇ ਟਾਈਮ ਨੂੰ ਉਹ ਵੀ ਮਿਲੇਗਾ। ਬੀਬੀਆਂ ਕਿਉਂ ਖੁਸ਼ ਆ? ਮੈਨੂੰ ਬਹੁਤ ਸਾਰੀਆਂ ਬੀਬੀਆਂ ਮਿਲਦੀਆਂ ਜੋ ਕੋਈ ਨਾ ਕੋਈ ਸਵਾਲ ਕਰਨ ਦੀ ਕੋਸ਼ਿਸ਼ ਕਰਾਂਦਾ ਉਹਨਾਂ ਕੋਲੋਂ, ਲੇਕਿਨ ਉਹ ਇੱਕ ਗੱਲ ਤੋਂ ਮੰਨਦੀਆਂ ਵੀ ਸਾਡਾ 35-40 ਹਜ਼ਾਰ ਰੁਪਏ ਦੇ ਸਾਲ ਦਾ ਬਿੱਲ ਬਚ ਗਿਆ, ਉੱਥੇ 1000 ਮਿਲਣਾ ਸੀ।
ਮਤਲਬ ਇਨਡਾਇਰੈਕਟਲੀ ਤਰੀਕੇ ਨਾਲ ਦਿੱਤਾ ਤੁਸੀਂ।
ਇਹਦੇ ਚ ਨਹੀਂ, ਇਨਡਾਇਰੈਕਟਲੀ ਤਰੀਕੇ ਨਾਲ ਨਹੀਂ ਦਿੱਤਾ, ਪਰ ਉਹ ਲੋਕ ਉਹ ਤੋਂ ਖੁਸ਼ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਉਹ ਵੀ ਮਿਲ ਜਾਏਗਾ।
ਕੋਲ ਇਹ ਮਹਿਕਮਾ ਮਾਲ ਮਹਿਕਮਾ, ਮਾਲ ਇਕੱਠਾ ਹੋ ਰਿਹਾ ਵਧੀਆ, ਖਜ਼ਾਨਾ ਭਰਪੂਰ ਹੋ ਰਿਹਾ।
ਬਿਲਕੁਲ ਖਜ਼ਾਨਾ ਸਾਡਾ ਠੀਕ ਰਿਹਾ, ਬਿਲਕੁਲ ਪੈਸਾ ਆ ਰਿਹਾ।
ਸਾਡੇ ਨਾਲ ਨੇ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਜੀ, ਬਜਟ ਤੋਂ ਬਾਅਦ ਉਹਨਾਂ ਦੀ ਕੀ ਪ੍ਰਤੀਕਿਰਿਆ ਹੈ? ਮੰਤਰੀ ਸਾਹਿਬ, ਉਮੀਦਾਂ ਲੋਕਾਂ ਦੀਆਂ ਵੱਧ ਜਾਂਦੀਆਂ ਤੇ ਜਦੋਂ ਬਜਟ ਦਾ ਮੂੰਹ ਖੁੱਲ੍ਹਦਾ ਹੈ ਉਦੋਂ ਕਈ ਵਾਰੀ ਨਿਰਾਸ਼ਾ ਵੀ ਹੁੰਦੀ ਹੈ, ਕਿਉਂਕਿ ਤੁਹਾਡੇ ਵਿਰੋਧੀ ਕਹਿ ਰਿਹਾ ਹੈ ਕਿ ਤਸੱਲੀ ਨਹੀਂ ਹੋਈ ਸਾਨੂੰ।
ਇਹ ਉਹ ਬੰਦੇ ਐ, ਇਹਨਾਂ ਦੀ ਤਸੱਲੀ ਇਸ ਕਰਕੇ ਨਹੀਂ ਹੋਈ। ਤੁਸੀਂ ਇਹ ਦੇਖੋ, ਅੱਜ ਐਸਐਸ ਫੋਰਸ, 823 ਤੋਂ ਜ਼ਿਆਦਾ ਮੁਹੱਲਾ ਕਲੀਨਿਕ, 80 ਤਰ੍ਹਾਂ ਦੀਆਂ ਦਵਾਈਆਂ, 40 ਤਰ੍ਹਾਂ ਦੇ ਟੈਸਟ, 1 ਕਰੋੜ ਤੋਂ ਜ਼ਿਆਦਾ ਲੋਕ ਲਾਭ ਉਠਾ ਚੁੱਕੇ ਆ, 600 ਯੂਨਿਟ ਮਾਫ। ਉਹ ਇਹਨਾਂ ਦੀ ਤਸੱਲੀ ਹੋਣੀ ਕਦੋਂ ਹੈ? ਕਿਉਂਕਿ ਇਹਨਾਂ ਨੇ ਕਦੀ ਚੱਜ ਦਾ ਕੰਮ ਕੀਤਾ ਹੁੰਦਾ ਤਸੱਲੀ ਹੁੰਦੀ। ਮੇਰੀ ਗੱਲ ਸਮਝੋ, ਇਹ ਬਿਲਕੁਲ ਪਰਵਾਹ ਨਹੀਂ ਸੀ ਕਰਦੇ ਜਨਤਾ ਦੀ ਕਦੀ, ਜਨਤਾ ਨੇ ਇਹਨਾਂ ਨੂੰ ਵਾਰ ਕੀਤਾ। ਅੱਜ ਜਿਹੜਾ ਸਰਕਾਰ ਦੇ ਕੰਮ, ਤੁਸੀਂ ਇੱਦਾਂ ਕਰੋ, ਲੋਕਾਂ ਵਿੱਚ ਜਾਓ, ਲੋਕ ਦੱਸਦੇ ਆ ਸਰਕਾਰ ਤੁਹਾਡੇ ਦੁਆਰ, ਸਪੋਰਟਸ ਲਈ ਨਰਸਰੀਆਂ, ਕਦੀ ਸੋਚਿਆ ਸਾਡੇ ਐਕਸ ਸਰਵਿਸਮੈਨ ਜਿਹੜੇ ਬਾਰਡਰ ਦੇ ਜਾਂ ਬਾਰਡਰ ਦੇ ਦੇ ਰਹੇ, ਸਰਵਿਸ ਦੇ ਰਹੇ ਆ, ਉਹਨਾਂ ਲਈ ਕੋਈ ਸੋਚੇਗਾ? ਜੋ ਸਾਡਾ ਜਵਾਨ ਸ਼ਹੀਦ ਹੋ ਜਾਂਦਾ ਪੁਲਿਸ ਦਾ ਜਾਂ ਪੈਰਾਮਿਲਟਰੀ ਫੋਰਸਸ ਜਾਂ ਆਰਮੀ ਦਾ, 1 ਕਰੋੜ ਰੁਪਏ ਉਹਨਾਂ ਦੇ ਪਰਿਵਾਰਾਂ ਨੂੰ, ਇਹ ਕੀ ਦਿੰਦੇ ਸੀ? ਸਿਲਾਈ ਮਸ਼ੀਨਾਂ। ਯਾਰ, ਸੋਚਣਾ ਚਾਹੀਦਾ ਇਹਨਾਂ ਨੂੰ ਕੁਝ। ਅੱਜ ਇਹ ਇੰਨੇ ਜ਼ਿਆਦਾ ਡਿਮੋਰਲਾਈਜ਼ ਨੇ, ਕੋਈ ਗੱਲ ਕਰਨ ਨੂੰ ਹੈ ਨਹੀਂ ਕਿ ਮੈਂ ਤਾਂ ਇਹ ਕਹਿੰਦਾ।
ਇਸ ਕਰਕੇ ਉਹ ਕਹਿੰਦੇ ਆ ਕਿ ਤੁਸੀਂ ਤਸੱਲੀ ਨਹੀਂ ਹੋਈ।
ਹਾਂ, ਇਹਨਾਂ ਦੀ ਤਸੱਲੀ ਹਾਲੇ ਤੱਕ ਇਸ ਕਰਕੇ ਹੈ, ਇਹਨਾਂ ਦੀ ਤਸੱਲੀ ਇਸ ਕਰਕੇ ਨਹੀਂ ਹੋਈ ਵੀ ਇਹ ਉਸ ਦਿਨ ਸ਼ਰਧਾਂਜਲੀ ਦੇਣ ਨੂੰ ਨਹੀਂ ਖੜੇ ਸੀ। ਜਿਸ ਬੰਦੇ ਨੇ ਸ਼ਰਧਾਂਜਲੀ ਦੇਣੀ ਹੁੰਦੀ ਹੈ, ਉਹ ਕਦੀ ਹੂਟਿੰਗ ਨਹੀਂ ਕਰਦਾ, ਉਹ ਕਦੀ ਬਾਈਕਾਟ ਨਹੀਂ ਕਰਦਾ, ਉਹ ਪਹਿਲਾਂ ਪਰਮਾਤਮਾ ਨੂੰ ਯਾਦ ਕਰਦਾ। ਮਾਫ ਕਰਨਾ, ਇਹ ਸਾਡੀ ਪਰੰਪਰਾ ਹੈ। ਤੁਸੀਂ ਗਵਰਨਰ ਐਡਰੈਸ ਸੁਣਦੇ, ਐਡਰੈਸਲ ਸੁਣਦੇ ਪਹਿਲਾਂ, ਉਸ ਤੋਂ ਬਾਅਦ ਸ਼ਰਧਾਂਜਲੀ ਦਿੰਦੇ, ਫਿਰ ਕੋਈ ਗੱਲ ਕਰਦੇ। ਪਰ ਤੁਸੀਂ ਬਾਈਕਾਟ ਕਰ ਸਿੱਧਾ ਤੁਸੀਂ ਇਹਨਾਂ ਦਾ ਸ਼ਰਧਾਂਜਲੀ ਦੇਣ ਦਾ ਇਹਨਾਂ ਨੂੰ ਆਈਡੀਆ ਨਹੀਂ ਪਤਾ ਸ਼ਰਧਾਂਜਲੀ ਕਿਹਨੂੰ ਦਿੰਦੇ। ਜੇ ਇਹਨਾਂ ਦੇ ਮਨ ਚ ਹੋਵੇ ਤਾਂ ਸ਼ਰਧਾਂਜਲੀ ਦੇਣ। ਇਹ ਤਾਂ ਉੱਤੇ ਰਾਜਨੀਤੀ ਕਰ ਰਹੇ ਸੀ। ਮੁੱਖ ਮੰਤਰੀ ਜੀ ਨੇ ਉਸ ਪਰਿਵਾਰ ਨੂੰ, ਉਸ ਨੌਜਵਾਨ ਸਾਥੀ ਦੇ 1 ਕਰੋੜ ਰੁਪਈਆ, ਉਹਦੇ ਪਰਿਵਾਰ ਨੂੰ ਨੌਕਰੀ, ਤੇ ਇਹਨਾਂ ਕੋਈ ਤਾਂ ਸੋਚ ਕੇ ਇਹਨਾਂ ਨੂੰ ਦੱਸੋ, ਇਹਨਾਂ ਨੇ ਕਦੇ ਇੰਨੇ ਅਨਫੋਰਚੂਨੇਟ
ਪਰ ਉਹ ਰੌਲਾ ਤਾਂ ਇਹ ਪਾਉਂਦੇ ਰਹੇ ਪਹਿਲੇ ਦਿਨ ਕਿ ਹਰਿਆਣਾ ਸਰਕਾਰ ਪੰਜਾਬ 'ਚ ਆ ਕੇ ਡਰੋਨ ਨਾਲ ਹਮਲੇ ਕਰਦੀ ਹੈ, ਨਾਕਾ ਇੱਧਰ ਲੱਗਦਾ ਹੈ, ਪੰਜਾਬ ਸਰਕਾਰ ਮੂਕ ਦਰਸ਼ਕ ਹੈ।
ਉਹ ਇਹ ਸਿਰਫ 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 ਰਾਜਨੀਤਿਕ ਗੱਲ ਹੈ। ਸਵਾਲ ਹੈ ਵੀ ਜਿਹੜਾ ਅਨਫੋਰਚੂਨੇਟ ਵਾਕਿਆ ਹੁੰਦਾ, ਉਸ ਪਰਿਵਾਰ ਨੂੰ ਆਪਾਂ ਮਦਦ ਕਿੱਦਾਂ ਕਰਨੀ ਹੈ। ਇਹ ਜਿਹੜੀਆਂ ਗੱਲਾਂ, ਇਹ ਰਾਜਨੀਤਿਕ ਗੱਲਾਂ ਦੀ ਕਵਾਇਦ ਸੀਗੀ ਇਹ, ਇਹਨਾਂ ਵਿੱਚ ਕੁਝ ਨਹੀਂ ਸੀਗਾ। ਬਟ ਅਸੀਂ ਦੇਖ ਸਕਦੇ ਹਾਂ ਅੱਜ ਬਜਟ ਨੇ ਬਿਨਾਂ ਕੋਈ ਪੰਜਾਬ ਦੇ ਲੋਕਾਂ ਦੇ ਬੋਝ ਪਾਇਆ ਹਰੇਕ ਸੈਕਟਰ ਨੂੰ ਹਰੇਕ ਮੱਧ 'ਚ ਪੈਸੇ ਦਿੱਤੇ ਗਏ ਆ, ਚਾਹੇ ਐਜੂਕੇਸ਼ਨ ਸੈਕਟਰ ਹੈ, ਚਾਹੇ ਹੈਲਥ ਸੈਕਟਰ ਹੈ, ਕੋਈ ਐਸਾ ਸੈਕਟਰ ਨਹੀਂ ਹੈ ਜਿਹਦੇ ਵਿੱਚ ਪੈਸੇ ਨਹੀਂ। Agriculture sector.
ਕਾਂਗਰਸੀ ਵਿਧਾਇਕ ਨਾ ਪੰਡ ਕਰਜ਼ੇ ਦੀ ਚੁੱਕ ਲਿਆ ਸਿਰ ਤੇ ਸੰਭਾਲੇ, ਕਹਿੰਦੇ ਇਹ ਕਰਜ਼ਾ ਚੁੱਕਣ ਤੇ ਹੀ ਲੱਗੇ ਹੋਏ ਆ, 70,000 ਕਰੋੜ ਦਾ ਕਰਜ਼ਾ ਤਾਂ ਦੋਨਾਂ ਸਾਲਾਂ 'ਚ ਚੁੱਕ ਲਿਆ।
ਦੇਖੋ, ਗੱਲ ਪਤਾ ਕੀ ਹੈ, ਇਹਨਾਂ ਨੇ 3.5 ਲੱਖ ਕਰੋੜ ਦੇ ਕਰਜ਼ੇ ਚੱਕ ਕੇ ਇਹਨਾਂ ਨੇ ਕਦੀ ਆਪਣੀ ਗੱਲ ਤਾਂ ਸੁਣਾਈ ਨਹੀਂ ਕਿਸੇ ਨੂੰ, ਨਾ ਇਹਨਾਂ ਨੇ ਕੋਈ ਸੱਚ ਦੱਸਿਆ ਲੋਕਾਂ ਨੂੰ। ਸਾਡੇ ਉਹਦੇ ਵਿੱਚ ਅਪਰੂਵ ਨਹੀਂ ਕਰ ਸਕੇ। ਦੱਸੋ ਇਹਨਾਂ ਨੇ ਕਿੰਨੇ ਮੈਡੀਕਲ ਕਾਲਜ ਦਿੱਤੇ ਆ? ਮੈਂ ਤਾਂ ਆਪਣੇ ਹੁਸ਼ਿਆਰਪੁਰ ਦੀ ਗੱਲ ਕਰਾਂ, ਕਪੂਰਥਲੇ ਦੀ ਗੱਲ ਕਰਾਂ, 450 ਕਰੋੜ ਰੁਪਏ ਮੈਡੀਕਲ ਕਾਲਜ ਦੇ ਭੇਜਿਆ ਗਿਆ।
ਪਰ ਉਹ ਕਹਿੰਦੇ ਚਾਰ ਬਣੇ ਕਿਉਂ ਨਹੀਂ ਤੁਸੀਂ ਚਾਰਾਂ ਦਾ ਦਲ?
ਨਹੀਂ, ਬਣ ਚਾਲੂ ਹੈ, ਉਹਨਾਂ ਟੈਂਡਰ ਲੱਗਣੇ ਆ, ਕੋਈ ਬਿਲਡਿੰਗ ਆ, ਉਹਦੇ ਨੋਰਮਸ ਹੈਗੇ, ਉਹਨੂੰ ਪੂਰੇ ਕਰਾਂਗੇ ਜਿਹੜੇ ਬਣ ਰਹੇ ਆ। ਸਕੂਲ ਆਫ ਐਮੀਨੈਂਸ ਬਣ ਰਹੇ ਨਾ, ਇਹ ਇਦਾਂ ਸਾਰਾ ਬਹੁਤ ਕੁਝ ਬਣ ਰਿਹਾ। ਬਿਲਕੁਲ ਨਿਸ਼ਚਿੰਤ ਰਹੀਓ, ਪੰਜਾਬ ਦੇ ਲੋਕ ਬਹੁਤ ਖੁਸ਼ ਆ। ਮੈਂ ਕਿਹਾ
ਸਿਰਫ ਇੱਕ ਸਵਾਲ, ਬੀਬੀਆਂ ਨੂੰ ਬੜੀਆਂ ਉਮੀਦਾਂ, ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਖਾਤੇ 'ਚ ਕਦੋਂ ਆਉਣਾ, ਤੁਸੀਂ ਇਸ ਵਾਰੀ ਵੀ ਨਹੀਂ ਜ਼ਿਕਰ ਕੀਤਾ।
ਉਹ ਜ਼ਰੂਰ ਦਵਾਂਗੇ, ਆਉਣ ਵਾਲੇ ਟਾਈਮ ਨੂੰ ਉਹ ਵੀ ਮਿਲੇਗਾ। ਲੋਕ ਜਿਹੜਾ ਉਹਨਾਂ ਦਾ ਸਾਲ ਦਾ ਘੱਟ ਤੋਂ ਘੱਟ 40,000 ਰੁਪਏ ਦਾ, ਬੀਬੀਆਂ ਕਿਉਂ ਖੁਸ਼ ਆ? ਮੈਨੂੰ ਬਹੁਤ ਸਾਰੀਆਂ ਬੀਬੀਆਂ ਮਿਲਦੀਆਂ ਜੋ ਕੋਈ ਨਾ ਕੋਈ ਸਵਾਲ ਕਰਨ ਦੀ ਕੋਸ਼ਿਸ਼ ਕਰਾਂਦਾ ਉਹਨਾਂ ਕੋਲੋਂ, ਲੇਕਿਨ ਉਹ ਇੱਕ ਗੱਲ ਤੋਂ ਮੰਨਦੀਆਂ ਵੀ ਸਾਡਾ 35-40,000 ਰੁਪਏ ਦਾ ਸਾਲ ਦਾ ਬਿੱਲ ਬਚ ਗਿਆ, ਉੱਥੇ 1000 ਮਿਲਣਾ ਸੀ।
ਮਤਲਬ ਇਨਡਾਇਰੈਕਟਲੀ ਤਰੀਕੇ ਨਾਲ ਦਿੱਤਾ ਤੁਸੀਂ।
ਇਹਦੇ ਚ ਨਹੀਂ, ਇਨਡਾਇਰੈਕਟਲੀ ਤਰੀਕੇ ਨਾਲ ਨਹੀਂ ਦਿੱਤਾ, ਪਰ ਉਹ ਲੋਕ ਉਹ ਤੋਂ ਖੁਸ਼ ਹੈ। ਉਹ ਕਹਿੰਦੇ ਕੋਈ ਗੱਲ ਨਹੀਂ, ਉਹ ਵੀ ਮਿਲ ਜਾਏਗਾ। ਜੇ 600 ਯੂਨਿਟ ਮਾਫ ਮਿਲਿਆ ਤੇ ਉਹ ਵੀ ਮਿਲੇਗਾ ਉਹਨਾਂ ਨੂੰ।
ਤੁਹਾਡੇ ਕੋਲ ਇਹ ਮਹਿਕਮਾ ਮਾਲ ਮਹਿਕਮਾ, ਮਾਲ ਇਕੱਠਾ ਹੋ ਰਿਹਾ ਵਧੀਆ, ਖਜ਼ਾਨਾ ਭਰਪੂਰ ਹੋ ਰਿਹਾ।
ਮੈਂ ਬਿਲਕੁਲ ਬਿਲਕੁਲ ਖਜ਼ਾਨਾ ਸਾਡਾ ਠੀਕ ਰਿਹਾ। ਤੁਸੀਂ ਦੇਖੋ, ਸਟੰਪ ਡਿਊਟੀ ਤੋਂ ਘੱਟ ਤੋਂ ਘੱਟ 4000 ਕਰੋੜ ਰੁਪਏ ਤੋਂ ਉੱਤੇ ਆਏਗਾ, 4200 ਕਰੋੜ ਰੁਪਈਆ ਤੇ ਬਿਲਕੁਲ ਪੈਸਾ ਆ ਰਿਹਾ।
ਲੋਕ ਉਹ ਇਸ ਕਰਕੇ ਆ ਰਿਹਾ ਕਿ ਲੋਕ ਪੰਜਾਬ ਦੀ ਸਰਕਾਰ ਤੇ ਮਾਨਯੋਗ ਮੁੱਖ ਮੰਤਰੀ bhagwant mann ਜੀ ਦੀਆਂ ਪਾਲਿਸੀਆਂ ਤੇ ਉਹਨਾਂ ਦੀ ਨੀਅਤ ਦੇ ਉੱਤੇ ਯਕੀਨ ਕਰ ਰਹੇ ਆ।
ਸ਼ੁਕਰੀਆ ਜੀ।
ਧੰਨਵਾਦ ਜੀ।
ਤਾਂ ਮੰਤਰੀ ਬ੍ਰਹਮ ਸ਼ੰਕਰ ਜਿੰਪਾ, ਜਿਨ੍ਹਾਂ ਨੇ ਦਾਅਵਾ ਕੀਤਾ ਕਿ ਸਰਕਾਰ ਤਾਂ ਲੋਕਾਂ ਲਈ ਕੰਮ ਕਰ ਰਹੀ ਹੈ, ਪਰ ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ, ਤੇ ਉਹਨਾਂ ਨੇ ਬੋਲਿਆ ਹੈ, ਪਰ ਅਸੀਂ ਕੰਮ ਲਗਾਤਾਰ ਆਪਣੇ ਹਿਸਾਬ ਦੇ ਨਾਲ ਕਰਦੇ ਜਾ ਰਹੇ ਹਾਂ। ਤਾਂ ਮੰਤਰੀ ਨੇ ਜੋ ਦਾਅਵਾ ਕੀਤਾ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.